ਭਾਨਾ ਸਿੱਧੂ ਤੇ ਕੀ ਹੋਇਆ? ਪਰਚਾ ਹੋ ਗਿਆ, ਕਹਿੰਦੇ ਵੀ ਇਹਨੇ ਰਿਸ਼ ਉਹ ਲੈ ਲਏ, ਮਨੀ ਲੈ ਲਈ, ਐਕਸਟੋਰਸ਼ਨ ਲੈ ਲਈ ਹੈ, ਦਸ ਹਜ਼ਾਰ ਮੰਗਦਾ ਸੀ, ਕੁਛ ਮੰਗਦਾ ਸੀ।
ਭਾਨੇ ਨੇ ਇੱਕ ਕਰੋੜ ਤੇ ਸੱਠ ਲੱਖ ਰੁਪਇਆ ਵਾਪਸ ਕਰਾਇਆ, ਜਿਹੜਾ ਭਾਨੇ ਕੋਲ ਲਿਸਟ ਪਈ ਆ ਡੇਅਰੀ ਦੇ ਵਿੱਚ। ਚਾਹ ਦਾ ਕੱਪ ਵੀ ਪੀਤਾ ਹੋਵੇ ਕਿਸੇ ਤੋਂ, ਪੈਸੇ ਲੈਣ ਦੀ ਦੂਰ ਦੀ ਗੱਲ ਹੈ, ਕੁਛ ਸਾਬਤ ਕਰ ਦੇ ਬੰਦਾ।
ਤੁਸੀਂ ਗਰੰਟੀ ਚੱਕ ਰਹੇ ਹੋ ਪੂਰੀ।
ਮੈਂ ਕਹਿੰਦਾ ਅਸੀਂ ਦੇਣਦਾਰ ਹੋਵਾਂਗੇ। ਵੀ ਇਹ ਦਸ ਹਜ਼ਾਰ ਰੁਪਇਆ ਕਿਸੇ ਕੁੜੀ ਏਜੰਟ ਤੋਂ ਮੰਗਿਆ, ਭਾਨਾ ਦਸ ਹਜ਼ਾਰ ਰੁਪਇਆ ਮੰਗੂਗਾ, ਬਦਨਾਮ ਕਰਨਗੇ, ਹੁਣ ਅੰਦਰ ਸਿੱਟਣਗੇ। ਉਹ ਚੱਕ ਕੇ ਸਾਡਾ ਸਾਥੀ ਇੱਕ ਨੇ ਇਸ ਯਾਤਰਾ ਨੂੰ ਖਤਮ ਕਰਨ ਲਈ, ਰੋਕਣ ਲਈ ਕਿੱਡਾ ਵੱਡਾ ਹੰਗਾਰਾ ਤੁਸੀਂ ਪਿੰਡਾਂ ਜਾ ਕੇ ਦੇਖੋ ਲੋਕਾਂ ਦਾ ਮਿਲ ਰਿਹਾ।
ਜਦੋਂ ਲੋਕਾਂ 'ਚ ਵਿਚਰ ਰਹੇ ਹੋ, ਸਭ ਤੋਂ ਪਹਿਲਾ ਸਵਾਲ ਮੱਥੇ ਕਿਹੜਾ ਲੱਗਦਾ?
ਮਾਵਾਂ ਆ ਕੇ ਪੈਰ ਫੜ ਕੇ ਰੋਣ ਲੱਗਦੀਆਂ। ਦੇਖੋ ਮੇਰੀ ਮੇਰੀ ਮਾਂ ਦੀ ਉਮਰ ਦੀਆਂ ਮਾਵਾਂ ਤੇ ਜਿਹੜੀਆਂ ਵਿਚਾਰੀਆਂ ਭੈਣਾਂ ਜਿਹੜੀਆਂ ਰੰਡੀਆਂ ਹੋ ਗਈਆਂ ਸਾਗ। ਇਹ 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 ਮੈਂ ਕਹਿੰਦਾ ਪਹਿਲਾਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਸਹੁੰ ਖਾਧੀ ਸੀ, ਫਿਰ ਭਗਵੰਤ ਸਿੰਘ ਵੀ ਕਹਿੰਦਾ ਸੀਗਾ ਵੀ ਅਸੀਂ ਚਾਰਾਂ ਮਹੀਨਿਆਂ 'ਚ ਖਤਮ ਕਰ ਦਿਆਂਗੇ, ਪਰ ਨਹੀਂ ਹੋਇਆ।
ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਉਹਨਾਂ ਦੀ ਸਰਕਾਰ ਨੇ ਹਮੇਸ਼ਾ ਦਾਅਵਾ ਕੀਤਾ, ਤਕਰੀਰ ਕੀਤੀ ਕਿ ਪਹਿਲਾਂ ਵਾਲੀ ਰਾਜਨੀਤੀ ਅਸੀਂ ਬਦਲਣ ਆਏ ਹਾਂ, ਕਿਸੇ ਤੇ ਕੋਈ ਇੱਕ ਝੂਠਾ ਮੁਕੱਦਮਾ ਦਿਖਾ ਦਿਓ ਸਾਨੂੰ।
ਖੈਰੇ ਦੇ ਪੰਦਰਾਂ ਦੋ ਹਜ਼ਾਰ ਪੰਦਰਾਂ ਦਾ ਮੁਕੱਦਮਾ ਪੁਰਾਣਾ ਚੱਕ ਕੇ ਝੂਠਾ ਉਹਦੇ ਮੜਤਾ, ਪੰਜ ਕਰੋੜ ਰੁਪਈਆ ਖਰਚ ਕੀਤਾ ਗਿਆ ਖੈਰੇ ਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਸੁਪਰੀਮ ਕੋਰਟ ਤੋਂ। ਤੂੰ ਭਗਵੰਤ ਸਿੰਘ ਕਹਿੰਦਾ ਸੀ ਕਿ ਕੈਪਟਨ ਨੇ ਅਨਸਾਰੀ ਨੂੰ, ਯੂਪੀ ਵਾਲੇ ਡੌਨ ਨੂੰ ਇੱਥੇ ਰੱਖਿਆ ਪੰਜਾਬ 'ਚ, ਉਹ ਸਾਰਾ ਖਰਚਾ ਅਸੀਂ ਵਸੂਲਾਂਗੇ ਕੈਪਟਨ ਤੋਂ ਜਿੰਨਾ ਉਹਦੇ ਖਰਚੇ ਤੇ ਉਹਦੇ ਵਕੀਲਾਂ ਦੇ ਉੱਤੇ ਇਹਨੇ ਖਰਚਾ। ਹੁਣ ਤੂੰ ਪੰਜ ਪੰਜ ਕਰੋੜ ਰੁਪਈਆ ਪੰਜਾਬ ਦੇ ਖਜ਼ਾਨੇ ਚੋਂ ਖੈਰੇ ਨੂੰ ਅੰਦਰ ਰੱਖਣ ਲਈ ਕੀਤਾ, ਉਹਦਾ ਜਵਾਬ ਕੌਣ ਦੇਊ? ਹੁਣ ਡਰਨਾ ਇੰਨਾ ਕਿਉਂ ਲੱਗ ਗਏ? ਭਾਨੇ ਯਾਰ ਕਿਉਂ ਡਰਨ ਲੱਗ ਗਏ? ਖੈਰੇ ਕਿਉਂ ਡਰਨ ਲੱਗ ਗਏ? ਮੇਰਾ ਕਹਿੰਦਾ ਕੀ ਡਰ ਆ? ਇਹ ਸਵਾਲ ਹੀ ਪੁੱਛਦੇ ਆ ਯਾਰ।
ਪੰਜਾਬ 'ਚ ਪਿੰਡਾਂ ਪਿੰਡਾਂ 'ਚ ਗਲੀਆਂ 'ਚ ਜਦੋਂ ਗੱਲ ਚੱਲਦੀ ਹੈ ਤੇ ਕਈ ਉਹ ਲੀਡਰ ਹੁੰਦੇ ਆ ਜਿਹੜੇ ਲੋਕਾਂ ਨੂੰ ਲਾਮਬੰਦ ਵੀ ਕਰਦੇ ਆ, ਨਾਲ ਨਾਲ ਸਿਆਸਤ ਵਾਲਾ ਪਹੀਆ ਵੀ ਤੋਰਦੇ ਆ। ਲੱਖਾ ਸਿਧਾਣਾ ਉਹਨਾਂ ਦੇ ਵਿੱਚੋਂ ਇੱਕ ਨੇ ਜਿਹੜੇ ਇੱਕ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਦੇ ਨਾਮ ਦੇ ਉੱਤੇ ਤਿੰਨ ਚਾਰ ਦਿਨਾਂ ਤੋਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਲੱਗੇ ਹੋਏ ਆ। ਬੀਬੀਆਂ ਵੀ ਨਾਲ ਖੜੀਆਂ ਨੇ। ਅਸੀਂ ਇਹਨਾਂ ਪਿੰਡਾਂ ਦੇ ਵਿੱਚ ਜਦੋਂ ਨਾਲ ਜਾ ਰਹੇ ਹਾਂ ਤੇ ਗੱਲਾਂ ਬਹੁਤ ਦਿਲਚਸਪ ਹੋ ਰਹੀਆਂ, ਲੋਕ ਕੀ ਸਵਾਲ ਕਰਦੇ ਆ, ਸਾਰੀਆਂ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀ ਯਾਤਰਾ ਵਾਲੀ ਗੱਲ ਕਰਾਂ, ਜਦੋਂ ਲੋਕਾਂ 'ਚ ਵਿਚਰ ਰਹੇ ਹੋ ਸਭ ਤੋਂ ਪਹਿਲਾ ਸਵਾਲ ਮੱਥੇ ਕਿਹੜਾ ਲੱਗਦਾ?
ਸਭ ਤੋਂ ਪਹਿਲਾਂ ਤਾਂ ਸਵਾਲ ਇੱਕੋ ਹੀ ਲੱਗਦਾ ਕਿ ਮਾਵਾਂ ਆ ਕੇ ਪੈਰ ਫੜ ਕੇ ਰੋਣ ਲੱਗਦੀਆਂ। ਦੇਖੋ ਮੇਰੀ ਮੇਰੀ ਮਾਂ ਦੀ ਉਮਰ ਦੀਆਂ ਮਾਵਾਂ ਤੇ ਜਿਹੜੀਆਂ ਵਿਚਾਰੀਆਂ ਭੈਣਾਂ ਜਿਹੜੀਆਂ ਰੰਡੀਆਂ ਹੋ ਗਈਆਂ ਸਾਗਣਾ, ਉਹ ਬਿਲਕਦੀਆਂ ਵੀ ਸਾਡੇ ਕਿਸੇ ਦਾ ਘਰ ਵਾਲਾ ਮਰਿਆ, ਕਿਸੇ ਦਾ ਪੁੱਤ ਮਰਿਆ। ਮੈਂ ਜਿੰਨੇ ਪਿੰਡਾਂ 'ਚ ਗਿਆ, ਕਿਤੇ ਪੰਜ ਮਰੇ ਆ, ਕਿਤੇ ਸੱਤ, ਕਿਤੇ ਦਸ, ਚਿੱਟੇ ਨਾਲ ਮਰੇ ਆ। ਇੱਥੇ ਹਲੇ ਪਰਸੋਂ ਹੀ ਮੌਤ ਹੋਈ ਹੈ, ਪਰਸੋਂ ਹੀ ਹੋਈ ਆ ਨਾ, ਪਰਸੋਂ ਹੀ ਮੌਤ ਹੋਈ ਆ। ਸਭ ਤੋਂ ਵੱਡਾ ਸਵਾਲ ਅੱਜ ਪੰਜਾਬ ਦੇ ਲੋਕਾਂ ਦਾ, ਪੰਜਾਬ ਦੀਆਂ ਮਾਵਾਂ ਦਾ, ਪੰਜਾਬ ਦੀਆਂ ਭੈਣਾਂ ਦਾ, ਬਜ਼ੁਰਗਾਂ ਦਾ ਸਹਾਰਾ ਜਿਹਨੇ ਬਣਨਾ ਸੀ ਉਹ ਅੱਜ ਟੀਕਿਆਂ ਨਾਲ, ਚਿੱਟਿਆਂ ਨਾਲ ਮਰ ਰਹੇ ਨੇ।
ਇਹ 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 ਮੈਂ ਕਹਿੰਦਾ ਪਹਿਲਾਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਸਹੁੰ ਖਾਧੀ ਸੀ, ਫਿਰ ਭਗਵੰਤ ਸਿੰਘ ਵੀ ਕਹਿੰਦਾ ਸੀਗਾ ਵੀ ਅਸੀਂ ਚਾਰਾਂ ਮਹੀਨਿਆਂ 'ਚ ਖਤਮ ਕਰ ਦਿਆਂਗੇ, ਪਰ ਨਹੀਂ ਹੋਇਆ।
ਲੋਕਾਂ ਨਾਲ ਨਾ ਵਿਸ਼ਵਾਸਘਾਤ ਸਮੇਂ-ਸਮੇਂ ਤੇ ਹੁੰਦਾ ਰਿਹਾ। ਜਦੋਂ ਜਾ ਰਹੇ ਹੋ ਗਲੀਆਂ 'ਚ, ਜਿਵੇਂ ਬੀਬੀਆਂ ਵੀ ਖੜੀਆਂ, ਇਹਨਾਂ ਤੋਂ ਪੁੱਛਾਂਗੇ ਵੀ, ਲੀਡਰ ਆਉਂਦੇ ਜ਼ਰੂਰ ਹੈ ਇਲੈਕਸ਼ਨ ਤੋਂ ਪਹਿਲਾਂ ਵੀ, ਬਾਅਦ ਵਿੱਚ ਵੀ ਕਦੇ ਕਦਾਈ ਗੇੜਾ ਲੱਗਦਾ, ਪਰ ਜਿਹੜੀਆਂ ਗੱਲਾਂ ਕਰਕੇ ਜਾਂਦੇ ਉਦੋਂ ਪਲਟ ਲੈਂਦੇ ਆ ਪਾਸਾ, ਉਹਦੇ ਬਾਰੇ ਕਿਵੇਂ ਦੇ ਰਹਿੰਦਾ?
ਮੈਂ ਮੈਂ ਕੋਈ ਇੱਥੇ ਗਲੀਆਂ ਨਾਲੀਆਂ ਦੀ ਸਿਆਸਤ ਨਹੀਂ ਕਰਨ ਆਇਆ।
ਹੂੰ
ਮੈਂ ਇਹ ਵੀ ਕਹਿਣਾ ਕਿ ਬਹੁਤ ਤਰ੍ਹਾਂ ਦੀਆਂ ਗੱਲਾਂ ਵੀ ਇਹ ਐਮ ਐਲ ਏ ਬਣਨ ਨੂੰ ਫਿਰਦਾ, ਇਹ ਐਮ ਪੀ ਬਣਨ ਨੂੰ ਫਿਰਦਾ, ਤਾਂ ਇਹ ਇਹ ਜਿਵੇਂ ਐਮ ਐਲ ਏ ਐਮ ਪੀ ਦਾ ਫਿਰ ਸਾਰੀਆਂ ਧਿਰਾਂ ਅੱਜ ਵੀ ਹੱਥ ਕੱਢਦੀਆਂ, ਪਹਿਲਾਂ ਵੀ ਤਿਆਰ ਸੀ, ਜਿੱਥੋਂ ਮਰਜ਼ੀ ਚੋਣ ਲੜ ਲੈਂਦਾ, ਕਿਰਦਾਰ ਮਾਰ ਕੇ ਨਹੀਂ।
ਹੂੰ
ਮੈਂ ਇਹੀ ਗੱਲ ਲੋਕਾਂ ਨੂੰ ਕਹਿਣਾ ਵੀ ਮੇਰੀ ਸੋਚ ਚੰਗੀ ਲੱਗੀ ਮੇਰੇ ਨਾਲ ਖੜ੍ਹ ਜਾਓ, ਨਾ ਲੱਗੀ ਨਾ ਲੱਗਿਓ।
ਹੂੰ
ਮੇਰੇ ਕੋਲੇ ਗਲੀਆਂ ਨਾਲੀਆਂ ਦੇ ਮਸਲੇ ਨਹੀਂ, ਮੇਰੇ ਕੋਲ ਤੁਹਾਡੀਆਂ ਨਸਲਾਂ ਬਚਾਉਣ ਦੀ ਗੱਲ ਮੈਂ ਕਰਨ ਆਇਆ।
ਹੂੰ
ਮੈਂ ਗੱਲ ਕਰਦਾ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ, ਸਾਡੇ ਕੋਲੇ ਪੰਦਰਾਂ ਵੀਹ ਸਾਲ ਦਾ ਪਾਣੀ ਬਚਿਆ।
ਹੂੰ
ਮੈਂ ਗੱਲ ਕਰਦਾ ਨਸ਼ਿਆਂ ਤੋਂ ਸਾਡੀ ਜਵਾਨੀ ਕਿਵੇਂ ਬਚਾਉਣੀ ਹੈ।
ਹੂੰ
ਮੈਂ ਗੱਲ ਕਰਦਾ ਪ੍ਰਵਾਸ ਕਿਵੇਂ ਰੋਕੇ, ਗੈਰ ਕੁਦਰਤੀ ਜਿਹੜਾ ਹੋ ਰਿਹਾ, ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਨੇ, ਉੱਜੜ ਰਿਹਾ ਪੰਜਾਬ।
ਹੂੰ ਹੂੰ
ਮੈਂ ਗੱਲ ਕਰਦਾ ਸਾਡੀ ਮਾਂ ਬੋਲੀ ਨੂੰ ਬਚਾਉਣ ਦੀ, ਲੋਕਾਂ ਨੂੰ ਸੁਨੇਹਾ ਦਿੰਦਾ ਆਪਣੇ ਬੱਚਿਆਂ ਮਗਰ ਸਕੂਲ ਜਾ ਕੇ ਪਤਾ ਕਰੋ। ਮੈਂ ਗੱਲ ਕਰਦਾ ਆਪਣੇ ਇਤਿਹਾਸ ਨੂੰ ਬਚਾਉਣ ਦੀ।
ਜੀ
ਇਹ ਸਾਰੀਆਂ ਗੱਲਾਂ ਮੈਂ ਲੋਕਾਂ 'ਚ ਲਿਜਾ ਰਿਹਾ। ਮੈਂ ਗੱਲ ਕਰ ਰਿਹਾ ਨਿਊ ਵਰਲਡ ਆਰਡਰ ਦੀ, ਵੀ ਉਹ ਸੰਸਾਰ ਨੀਤੀਆਂ ਕਿਹੜੀਆਂ ਨੇ ਜਿਹੜੀਆਂ ਤੁਹਾਨੂੰ ਕਾਬੂ ਕਰਨਾ ਚਾਹੁੰਦੀਆਂ ਨੇ।
ਹੂੰ ਹੂੰ
ਮੈਂ ਗੱਲ ਕਰਦਾ ਨਿਊ ਐਜੂਕੇਸ਼ਨ ਪਾਲਿਸੀ ਦੀ, ਨਵੀਂ ਸਿੱਖਿਆ ਨੀਤੀ ਦੀ, ਜਿਹੜੀ ਤੁਹਾਡੇ ਸਕੂਲਾਂ ਦੇ ਵਿੱਚ ਤੁਹਾਡੇ ਜਵਾਕਾਂ ਨੂੰ ਤੁਹਾਡੀ ਬੋਲੀ ਤੋਂ ਕਿਵੇਂ ਦੂਰ ਕਰਨਾ, ਤੁਹਾਡੇ ਇਤਿਹਾਸ ਤੋਂ, ਤੁਹਾਡੇ ਸਾਹਿਤ ਤੋਂ ਕਿਵੇਂ ਦੂਰ ਕਰਨਾ ਤੇ ਆਪਣਾ ਕਿਵੇਂ ਥੋਪਣਾ।
ਹੂੰ
ਮੈਂ ਗੱਲਾਂ ਇਹ ਕਰਦਾ, ਉਹ ਇਹ ਗੱਲਾਂ ਕੋਈ ਵੀ ਨਹੀਂ ਕਰਦਾ ਆ ਕੇ।
ਹੂੰ
ਸਾਰੇ ਕੋਈ ਕਹਿੰਦਾ ਸਿਲੰਡਰ ਦੇਵਾਂਗੇ, ਕੋਈ ਕਹਿੰਦਾ ਫਾਰਮ ਵਾਲੇ ਪੈਨਸ਼ਨ ਭਰਾਂਗੇ, ਕੋਈ ਕਹਿੰਦਾ ਹਜ਼ਾਰ ਹਜ਼ਾਰ ਆਊਗਾ, ਕੋਈ ਕਹਿੰਦਾ ਦੋ ਦੋ ਹਜ਼ਾਰ ਪਵਾਵਾਂਗੇ, ਹਨਾ।
ਹੂੰ ਹੂੰ ਹੂੰ
ਮੈਂ ਚਾਹੁੰਦਾ ਲੋਕ ਆਪਣੇ ਆਪ ਤੇ ਨਿਰਭਰ ਹੋਣ, ਖੜੇ ਹੋਣ। ਇੱਕ ਮੈਂ ਸੁਨੇਹਾ ਹੋਰ ਦਿੰਦਾ ਲੋਕਾਂ ਨੂੰ, ਜ਼ਮੀਨਾਂ ਨਾ ਵੇਚੋ ਕਿਸੇ ਵੀ ਕੀਮਤ ਤੇ।
ਹੂੰ
ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ, ਪੰਜ ਤੋਂ ਸੱਤ ਸਾਲ ਤੁਸੀਂ ਆਪਣੀਆਂ ਜ਼ਮੀਨਾਂ ਬਚਾ ਗਏ, ਤੁਸੀਂ ਪੂਰੀ ਦੁਨੀਆ ਦੇ ਰਾਜੇ ਹੋਵੋਗੇ। ਜਦੋਂ ਉਹ ਲਾਂਘੇ ਖੁੱਲ੍ਹ ਜਾਣੇ ਆ, ਹਾਈਵੇ ਬਣ ਚੁੱਕੇ ਆ, ਇਹ ਸਾਰੀਆਂ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ, ਚੀਨ ਤੋਂ ਲੈ ਕੇ ਯੂਰਪ ਤੱਕ ਸੜਕਾਂ ਤਿਆਰ ਹੋ ਚੁੱਕੀਆਂ ਨੇ, ਪਰ ਉਦੋਂ ਪਹਿਲਾਂ ਤੁਹਾਡੇ ਕੋਲ ਜ਼ਮੀਨਾਂ ਖੋਹਣਾ ਚਾਹੁੰਦੇ ਨੇ।
ਹੂੰ
ਯਾਦ ਰੱਖੋ, ਗਿੱਠ ਥਾਂ ਵੀ ਪੰਜਾਬ ਦੀ ਧਰਤੀ ਤੇ ਭਾਲਿਆ ਨਹੀਂ ਥਿਆਉਣਾ, ਜਿਹੜਾ ਅੱਜ ਅਸੀਂ ਵੇਚ ਵੇਚ ਬਾਹਰਲੇ ਮੁਲਕਾਂ ਨੂੰ ਭੱਜ ਰਹੇ ਹਾਂ। ਜੀ ਸਦਕੇ ਜਾਓ, ਕਮਾਈਆਂ ਕਰਕੇ ਉੱਥੋਂ ਵਾਪਸ ਇੱਥੇ ਪੰਜਾਬ ਦੀ ਧਰਤੀ ਤੇ ਆਓ।
ਗੱਲ ਆਪਾਂ ਅੱਗੇ ਜਾਰੀ ਰੱਖਾਂਗੇ। ਬੀਬੀ ਜੀ, ਤੁਹਾਨੂੰ ਇਹਨਾਂ ਦੀਆਂ ਗੱਲਾਂ ਕਿਵੇਂ ਲੱਗਦੀਆਂ? ਤੁਸੀਂ ਹੁਣੇ ਗੱਲਾਂ ਕੀਤੀਆਂ, ਕਹਿੰਦੇ ਬੱਚੇ ਬਾਹਰ ਬੜੇ ਚਲੇ ਜਾਂਦੇ ਆ, ਪੰਜਾਬ ਦੇ ਜਾਣੇ ਨਹੀਂ ਚਾਹੀਦੇ।
ਜਦੋਂ ਨੌਕਰੀਆਂ ਨਹੀਂ ਮਿਲਦੀਆਂ, ਆਪੇ ਹੀ ਜਾਣਾ ਵੀਰੇ ਬੱਚਿਆਂ ਨੇ ਬਾਹਰ।
ਹੂੰ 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 ਜਿਹੜੇ ਬਾਕੀ ਲੀਡਰ ਆਉਂਦੇ ਆ ਤੇ ਇਹਨਾਂ 'ਚ ਫਰਕ ਕੀ ਤੁਹਾਨੂੰ ਨਜ਼ਰ ਆਉਂਦਾ?
ਬਹੁਤ ਵਧੀਆ ਲੱਗੀਆਂ ਗੱਲਾਂ ਸਾਨੂੰ।
ਮੈਂ ਨਾ ਮੈਂ ਮੈਂ ਗੱਲ ਇੱਕ ਛੋਟੇ ਵੀਰ
ਵੀਰੇ ਅਸੀਂ ਕਿਤੇ ਲੀਡਰਾਂ ਨਾਲ ਮਿਲੀਆਂ ਹੀ ਨਹੀਂ, ਸੱਚੀ
ਹੂੰ
ਮੈਂ ਗੱਲ
ਗੱਲ ਦੱਸ।
ਜੀ
ਕਰਨੀ ਹੈ। ਬੇਬੇ ਨੇ ਬਹੁਤ ਵਧੀਆ ਸਵਾਲ ਕੀਤਾ ਕਿ ਕੁੜੀਆਂ ਨਹੀਂ ਵਿਆਹ ਵਾਲੀਆਂ ਮਿਲਦੀਆਂ, ਮੁੰਡੇ ਕੀ ਕਰਨ।
ਹੂੰ
ਇਹ ਬਹੁਤ ਵੱਡੀ, ਜਿਹੜੇ ਸਾਡੇ ਕੋਲੇ ਐ ਲਾ ਲਓ ਵੀ ਅਹ ਨੱਬੇ ਤੋਂ ਬਾਅਦ ਜੰਮੇ ਆ, ਪਚਾਸੀ, ਅਠਾਸੀ, ਨੱਬੇ, ਬਾਨਵੇਂ ਵਾਲੇ, ਉਹ ਸਾਰੇ ਵਿਚਾਰੇ ਕਾਲੀ ਸੂਚੀ 'ਚ ਆ ਗਏ।
ਜੀ,
ਕੁੜੀਆਂ ਤਕਰੀਬਨ ਹੀ ਬਾਹਰ ਚਲੀਆਂ ਗਈਆਂ।
ਹੂੰ
ਹਰ ਬੰਦੇ ਦੀ ਕੋਸ਼ਿਸ਼ ਇਹ ਹੈ ਵੀ ਮੈਂ ਕੁੜੀ ਨੂੰ ਆਈਲੈਟਸ ਕਰਾ ਕੇ ਬਾਹਰ ਭੇਜ ਦਿਆਂ।
ਹੂੰ
ਇੱਥੇ ਜੇ ਕੋਈ ਵਧੀਆ ਮੁੰਡਾ ਵੀ ਹੈਗਾ, ਜੇ ਕੋਈ ਵੀਹ ਕਿੱਲਿਆਂ ਵਾਲਾ ਵੀ ਹੈਗਾ, ਉਹਨੂੰ ਵੀ ਰਿਸ਼ਤਾ ਨਹੀਂ ਹੋ ਰਿਹਾ।
ਹੂੰ
ਇਹ ਇਹ ਬਹੁਤ ਵੱਡਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਨੌਜਵਾਨ ਆ ਇਕੱਲੇ ਇਕੱਲੇ ਵਿਚਾਰੇ, ਉਹ ਛੜੇ ਨਾ ਰਹਿ ਜਾਣ।
ਹੂੰ
ਇਹ ਰੁਝਾਨ ਰੋਕਣਾ ਪੈਣਾ। ਬੇਬੇ ਨੇ ਹੁਣੀ ਗੱਲ ਕੀਤੀ ਸੀ, ਆ ਬੇਬੇ ਦਾ ਪੋਤਾ ਲੱਗਦਾ, ਪੋਤਾ ਨਾ ਬੇਬੇ,
ਜੀ ਜੀ,
ਇਹ ਦਿਓਰ ਹੈ ਜੀ ਇਹਨਾਂ ਦਾ, ਇਹਨਾਂ ਦਾ ਬੇਟਾ ਹੈ।
ਅੱਛਾ,
ਇਹ ਇਹ ਕਹਿੰਦੇ ਆਸਟ੍ਰੇਲੀਆ ਭੇਜਣਾ।
ਹੂੰ
ਹੁਣ ਇਹ ਇਹ ਬੇਬੇ ਦਾ ਸਵਾਲ ਸੀ ਵੀ ਨਸ਼ੇ ਕਰਕੇ ਭੇਜਣਾ।
ਜੀ,
ਮੈਂ ਕਿਹਾ ਬੇਬੇ ਉੱਥੇ ਇਦੂ ਕਈ ਗੁਣਾ ਜ਼ਿਆਦੇ ਹੈ, ਸਾਨੂੰ ਭੁਲੇਖਾ।
ਫੇਰ ਜੀ। ਹੂੰ
ਇਹਨੂੰ ਮਜ਼ਬੂਤੀ ਇੰਨਾ ਬਣਾ ਦਿਓ, ਜਾਂ ਤਾਂ ਸਿੱਖਿਆ ਹੀ ਇਹੋ ਜਿਹੀ ਹੋਵੇ ਜਾਂ ਇੱਥੇ ਹੀ ਕਾਬੂ ਹੋ ਜੇ।
ਹੂੰ
ਹੁਣ ਇੱਕ ਗੱਲ ਮੈਂ ਬਹੁਤ ਵਾਰੀ ਲੋਕਾਂ ਨੂੰ ਜ਼ੋਰ ਦੇ ਕੇ ਕਹਿਣਾ, ਨਸ਼ੇ ਦਾ ਆਉਣਾ, ਬੋਲੀ ਦਾ ਮਾਰਨਾ, ਇਤਿਹਾਸ ਨੂੰ ਵਿਗਾੜਨਾ, ਤੁਹਾਡੀਆਂ ਇਤਿਹਾਸਕ ਇਮਾਰਤਾਂ ਢਾਉਣੀਆਂ, ਕਿਤਾਬਾਂ ਦੇ ਵਿੱਚ ਇਤਿਹਾਸ ਨੂੰ ਗਲਤ ਖਰਾਬ ਕਰਕੇ ਲਿਖਣਾ, ਤੁਹਾਡੇ ਯੋਧਿਆਂ ਨੂੰ ਖਲਨਾਇਕ ਬਣਾ ਕੇ ਕਾਇਰ ਬਣਾ ਕੇ ਪੇਸ਼ ਕਰਨਾ, ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਤੁਹਾਡੇ ਪਾਣੀ ਨੂੰ ਧਰਤੀ ਹੇਠਾਂ ਜ਼ਹਿਰਾਂ ਪਾ ਕੇ ਫੈਕਟਰੀਆਂ, ਜਿਵੇਂ ਇੱਥੇ ਰਾਮੇ ਖੜੇ ਆਪਾਂ, ਇਹ ਖੜੇ ਆਪਾਂ ਕਣਕਵਾਲ ਪਿੰਡ ਜਿੱਥੇ ਰਿਫਾਈਨਰੀ ਹੈ, ਇਹ ਲੋਕਾਂ ਦੇ ਹਾਲ ਇਹ ਇੰਨੇ ਮਾੜੇ ਨੇ।
ਹੂੰ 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 ਜੀ ਜੀ
ਇਹ ਕਹਿੰਦੇ ਅਸੀਂ ਕੈਂਸਰ ਸੁਣਿਆ ਨਹੀਂ ਸੀ, ਸਾਡੇ ਘਰ ਘਰ ਕੈਂਸਰ ਵਾੜਤਾ ਇਹਨਾਂ ਫੈਕਟਰੀਆਂ ਨੇ।
ਹੂੰ
ਬੁੱਢਾ ਦਰਿਆ ਬੁੱਢਾ ਨਾਲਾ ਬਣ ਗਿਆ, ਸਤਲੁਜ 'ਚ ਸਾਰੀ ਜ਼ਹਿਰ ਕੈਮੀਕਲ ਪਾਤਾ, ਹੋਰ ਕਿੰਨੀਆਂ ਫੈਕਟਰੀਆਂ ਇੰਡਸਟਰੀਆਂ ਪੰਜਾਬ ਦੀ ਧਰਤੀ ਲਿਆ ਕੇ ਲਾਤੀਆਂ, ਜੀਰਾ ਆਪਣੇ ਸਾਹਮਣੇ ਉਦਾਹਰਨ ਹੈ।
ਜੀ, ਹੂੰ
ਇਹ ਸਾਰੇ ਵਰਤਾਰੇ ਮੈਂ ਇਹਨਾਂ ਨੂੰ ਕਹਿ ਰਿਹਾ, ਇਹ ਵਰਤਾਰੇ ਆਮ ਨਹੀਂ ਹੈਗੇ ਵੀ ਇਹ ਵਰਤਾਰੇ ਆਮ ਨੇ, ਇਹ ਨਸ਼ਾ ਵੀ ਉਹੀ ਵਿਕੀ ਜਾਂਦਾ, ਬੋਲੀ ਵੀ ਐਂ ਹੋਈ ਜਾਂਦੀ ਹੈ, ਇਤਿਹਾਸ ਨੂੰ ਵੀ ਵਿਗਾੜੀ ਜਾਂਦੇ ਆ।
ਹੂੰ
ਇਹ ਤੁਹਾਡੀ ਕੌਮ ਦੀ ਨਸਲਕੁਸ਼ੀ ਕਿਵੇਂ ਕਰਨੀ ਹੈ?
ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਗੱਲਾਂ ਸਾਰੀਆਂ ਪੰਜਾਬ ਦੇ ਲੋਕਾਂ ਦੇ ਕੰਮ ਆਉਣਗੀਆਂ, ਪਰ ਤੁਹਾਨੂੰ ਸ਼ੱਕੀ ਨਜ਼ਰ ਨਾਲ ਕਿਉਂ ਵੇਖਦੇ ਆ? ਤੁਹਾਡੇ ਸਾਥੀਆਂ ਨੂੰ ਦੇਖ ਲੈਂਦੇ ਆ। ਤਾਜ਼ਾ ਭਾਨਾ ਸਿੱਧੂ ਤੇ ਕੀ ਹੋਇਆ? ਪਰਚਾ ਹੋ ਗਿਆ, ਕਹਿੰਦੇ ਵੀ ਇਹਨੇ ਰਿਸ਼ ਉਹ ਲੈ ਲਏ, ਮਨੀ ਲੈ ਲਈ, ਐਕਸਟੋਰਸ਼ਨ ਲੈ ਲਈ ਹੈ, ਦਸ ਹਜ਼ਾਰ ਮੰਗਦਾ ਸੀ, ਕੁਛ ਮੰਗਦਾ ਸੀ।
ਭਾਨੇ ਨੇ ਏਜੰਟਾਂ ਤੋਂ ਜਿਹੜੇ ਠੱਗੀਆਂ ਮਾਰ ਕੇ ਕਿਹਦਾ ਵੀਹ ਲੱਖ ਲਏ, ਕਿਹਦਾ ਪੰਦਰਾਂ ਲੁੱਟ ਲਿਆ, ਕਿਹਦਾ ਤੀਹ ਲਈ ਬੈਠੇ ਸੀ, ਉਹਦੇ ਕੋਲ ਲੋਕ ਆ ਕੇ ਵਿਚਾਰੇ ਜ਼ਮੀਨਾਂ ਵੀ ਵੇਚ ਦਿੰਦੇ ਸੀਗੇ, ਉਹਨਾਂ ਦਾ ਧੀ ਪੁੱਤ ਵੀ ਇੱਥੇ ਹੀ ਰਹਿ ਜਾਂਦਾ ਸੀ।
ਹੂੰ ਹੂੰ
ਭਾਨੇ ਨੇ ਇੱਕ ਕਰੋੜ ਤੇ ਸੱਠ ਲੱਖ ਰੁਪਈਆ ਵਾਪਸ ਕਰਾਇਆ, ਜਿਹੜਾ ਭਾਨੇ ਕੋਲ ਲਿਸਟ ਪਈ ਆ ਡੈਰੀ ਦੇ ਵਿੱਚ, ਕਿਤੇ ਪੰਜ ਲੱਖ ਮੜਵਾਇਆ, ਕਿਤੇ ਦਸ ਲੱਖ ਮੜਵਾਇਆ।
ਹੂੰ
ਉਹ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ ਸਰਕਾਰ ਤੋਂ, ਉਹ ਚੱਕ ਕੇ ਕੱਲ੍ਹ ਇਹਨਾਂ ਨੇ ਇੱਥੋਂ ਸਾਡੀ ਯਾਤਰਾ, ਮੈਂ ਪਹਿਲੇ ਦਿਨ ਇਹ ਗੱਲ ਕਹੀ ਸੀ ਵੀ ਸਾਡੀ ਯਾਤਰਾ 'ਚ ਖਲਲ ਪਾਉਣ ਦੀ ਕੋਸ਼ਿਸ਼, ਬਦਨਾਮ ਕਰਨ ਦੀ, ਵਿੱਚ ਬੰਦੇ ਵਾੜ ਕੇ ਕੋਈ ਹਮਲਾ ਸਾਡੇ ਤੇ ਕਰਾ ਸਕਦੇ ਆ, ਕਿਸੇ ਤਰੀਕੇ ਨਾਲ ਸਾਡੀ ਯਾਤਰਾ ਨੂੰ ਇਹ ਰੋਕਣਗੇ।
ਹੂੰ
ਉਹ ਉਹਨਾਂ ਨੇ ਕੀਤਾ। ਕੱਲ੍ਹ ਇੱਥੋਂ ਅਸੀਂ ਪਿੰਡਾਂ 'ਚ ਬੋਲ ਕੇ ਗਏ, ਭਾਨਾ ਘਰੇ ਵਗ ਗਿਆ, ਉਹਨੂੰ ਧਨੌਲੇ ਲੈ ਗਏ ਥਾਣੇ 'ਚ, ਕਹਿੰਦੇ ਤੇਰੇ ਤੇ ਕੋਈ ਹਮਲਾ ਕਰ ਸਕਦਾ, ਤੇਰੀ ਜਾਨ ਨੂੰ ਖਤਰਾ ਹੈ, ਐਸ ਐਸ ਪੀ ਨੂੰ ਮਿਲਾਉਣਾ।
ਜੀ,
ਉਹ ਵਿਚਾਰਾ ਇੰਨਾ ਠੀਕ ਆ, ਬੰਦਾ ਭਾਵੁਕ ਹੋ ਜਾਂਦਾ, ਉਹ ਜਜ਼ਬਾਤੀ ਬੰਦਾ ਕਈ ਵਾਰੀ ਵੱਧ ਘੱਟ ਬੋਲ ਵੀ ਜਾਂਦਾ, ਮੈਂ ਸਮਝਾਉਂਦਾ ਵੀ ਰਹਿਣਾ, ਪਰ ਇਹਨਾਂ ਦਿਮਾਗ ਵਾਲਾ ਨਹੀਂ ਹੈਗਾ। ਉਹ ਚੱਕ ਕੇ ਉਵੇਂ ਹੀ ਸੱਚਨਾ ਬਾਗਾ ਧਨੌਲੇ ਚੱਕ ਕੇ ਉਹਨੇ ਲੁਧਿਆਣੇ ਪੁਲਿਸ ਨੂੰ ਦੇਤਾ ਵੀ ਇੱਥੇ ਤੇਰੇ ਖਿਲਾਫ ਦਰਖਾਸਤ ਆਈ ਹੈ ਵੀ ਇਹਨੇ ਕਿਸੇ ਏਜੰਟ ਕੁੜੀ ਤੋਂ ਦਸ ਹਜ਼ਾਰ ਰੁਪਇਆ ਮੰਗਿਆ। ਮੈਂ ਕਹਿੰਦਾ ਭਾਨੇ ਨੇ ਚਾਹ ਦਾ ਕੱਪ ਵੀ ਪੀਤਾ ਹੋਵੇ ਕਿਸੇ ਤੋਂ, ਪੈਸੇ ਲੈਣ ਦੀ ਦੂਰ ਦੀ ਗੱਲ ਹੈ, ਕੁਛ ਸਾਬਤ ਕਰ ਦੇ ਬੰਦਾ।
ਤੁਸੀਂ ਗਰੰਟੀ ਚੱਕ ਰਹੇ ਹੋ ਪੂਰੀ?
ਮੈਂ ਕਹਿੰਦਾ ਅਸੀਂ ਦੇਣਦਾਰ ਹੋਵਾਂਗੇ ਜੇ ਦਸ ਰੁਪਈਏ ਵੀ ਕੋਈ ਜਾਂ ਚਾਹ ਦਾ ਕੱਪ ਵੀ ਸਾਬਤ ਕਰਦੇ ਭਾਨੇ ਨੇ ਪੀਤਾ।
ਹੂੰ
ਪਰ ਉਹ ਲਗਾਤਾਰ ਜਿਹੜੀ ਗੱਲ ਕੀਤੀ ਜਾ ਰਹੀ ਹੈ ਵੀ ਜਿਹੜੀਆਂ ਆਵਾਜ਼ਾਂ ਨੇ, ਭਾਨਾ ਲੋਕਾਂ ਨੂੰ ਜਗਾਉਂਦਾ ਸੀ, ਪਿੰਡ ਪਿੰਡ ਪ੍ਰਚਾਰ ਕਰਦਾ ਸੀ। ਅੱਜ ਸਾਡਾ ਇਕੱਤੀਵਾਂ ਪਿੰਡ ਆ ਇਹ ਸਾਨੂੰ ਅੱਠਵਾਂ ਦਿਨ ਅੱਜ ਨਾਲ ਸੀ ਮੇਰੇ, ਸਾਰੇ ਪਿੰਡਾਂ ਜਾਂਦਾ ਸੀ, ਮੂਹਰੇ ਮੂਹਰੇ ਬੋਲਦੇ, ਮਗਰ ਮਗਰ ਮੈਂ ਜਾਂਦਾ ਸੀ।
ਜੀ,
ਉਹ ਬਰਦਾਸ਼ਤ ਨਹੀਂ ਹੋਇਆ। ਇਹੀ ਗੱਲ ਮੈਂ ਪਹਿਲੇ ਦਿਨ ਕਹੀ, ਸਾਡੀ ਯਾਤਰਾ ਨੂੰ ਰੋਕਣਗੇ, ਖਲਲ ਪਾਉਣਗੇ, ਬਦਨਾਮ ਕਰਨਗੇ, ਸਾਨੂੰ ਅੰਦਰ ਸਿੱਟਣਗੇ। ਉਹ ਚੱਕ ਕੇ ਸਾਡਾ ਸਾਥੀ ਇੱਕ ਨੇ ਇਸੇ ਯਾਤਰਾ ਨੂੰ ਖਤਮ ਕਰਨ ਲਈ, ਰੋਕਣ ਲਈ ਕਿੱਡਾ ਵੱਡਾ ਹੰਗਾਰਾ ਤੁਸੀਂ ਪਿੰਡਾਂ ਜਾ ਕੇ ਦੇਖੋ ਲੋਕਾਂ ਦਾ ਮਿਲ ਰਿਹਾ। ਆਹ ਹੁਣ ਮੈਂ ਇੱਥੇ ਬੋਲ ਕੇ ਆਇਆ, ਆਹ ਲੋਕ ਨੇ ਜਿਹੜੇ ਮੇਰੇ ਨਾਲ ਵਿਚਾਰੇ ਜ਼ੋਰ ਪਾਏ, ਕਹਿੰਦੇ ਬਈ ਸਾਡੇ ਘਰੇ ਚੱਲ ਕੇ ਚਾਹ ਪੀ ਕੇ ਜਾਣੀ ਹੈ। ਲੋਕਾਂ ਦਾ ਪਿਆਰ ਮਿਲ ਰਿਹਾ, ਉਹ ਬਰਦਾਸ਼ਤ ਨਹੀਂ ਹੋਇਆ, ਚੱਕ ਕੇ ਅੰਦਰ ਸਿੱਟਤਾ।
ਇਹਦੇ ਨਾਲ ਜੁੜੀ ਇੱਕ ਗੱਲ ਹੈ, ਸੁਖਪਾਲ ਸਿੰਘ ਖਹਿਰਾ ਦਾ ਚਰਚਾ ਪਿੱਛੇ ਕਾਫੀ ਹੋ ਗਿਆ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਉਹਨਾਂ ਦੀ ਸਰਕਾਰ ਨੇ ਹਮੇਸ਼ਾ ਦਾਅਵਾ ਕੀਤਾ, ਤਕਰੀਰ ਕੀਤੀ ਕਿ ਪਹਿਲਾਂ ਵਾਲੀ ਰਾਜਨੀਤੀ ਅਸੀਂ ਬਦਲਣ ਆਏ ਹਾਂ, ਕਿਸੇ ਤੇ ਕੋਈ ਇੱਕ ਝੂਠਾ ਮੁਕੱਦਮਾ ਦਿਖਾ ਦਿਓ ਸਾਨੂੰ, ਅਸੀਂ ਇਹੋ ਜਿਹੀ ਰਾਜਨੀਤੀ ਨਹੀਂ ਕਰਨੀ।
ਤੁਹਾਡੇ ਵਰਗੇ ਪੱਤਰਕਾਰਾਂ ਦੇ ਪਰਚੇ, ਤੁਹਾਡੇ ਚੈਨਲ ਬੰਦ, ਖੈਰੇ ਦੇ ਪੰਦਰਾਂ ਦੋ ਹਜ਼ਾਰ ਪੰਦਰਾਂ ਦਾ ਮੁਕੱਦਮਾ ਪੁਰਾਣਾ ਚੱਕ ਕੇ ਝੂਠਾ ਤੇ ਮੜਤਾ, ਉਹਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਹਾਈ ਕੋਰਟ 'ਚ ਹੋਈ, ਸੁਪਰੀਮ ਕੋਰਟ ਤੱਕ ਗਿਆ ਭਗਵੰਤ। ਦਸ ਦਸ ਲੱਖ ਰੁਪਈਆ ਜਿਹੜਾ ਇੱਕ ਘੰਟੇ ਦਾ ਵਕੀਲ ਲੈਂਦੇ ਆ, ਉਹ ਵਕੀਲ ਕਰਕੇ ਦਿੱਲੀ ਦੇ ਪੰਜ ਕਰੋੜ ਰੁਪਈਆ ਖਰਚ ਕੀਤਾ ਗਿਆ ਖੈਰੇ ਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਸੁਪਰੀਮ ਕੋਰਟ ਤੋਂ। ਉਹਦੇ ਉਹਦੀ ਜ਼ਮਾਨਤ ਹੋਈ ਹਾਈ ਕੋਰਟ ਤੋਂ, ਇੱਕ ਪਰਚਾ ਕਪੂਰਥਲੇ ਹੋਰ ਦੇਤਾ ਕਿ ਆਪਣੇ ਗਵਾਹਾਂ ਨੂੰ ਧਮਕਾਉਂਦਾ ਸੀ, ਜਿਵੇਂ ਖੈਰੇ ਆਪਾਂ ਨੇ ਦਿੱਤਾ ਵੀ ਇਹ ਦਸ ਹਜ਼ਾਰ ਰੁਪਈਆ ਕਿਸੇ ਕੁੜੀ ਏਜੰਟ ਤੋਂ ਮੰਗਿਆ, ਪੰਜ ਦਸ ਹਜ਼ਾਰ ਰੁਪਈਆ ਮੰਗੂਗਾ। ਤੂੰ ਭਗਵੰਤ ਸਿੰਘ ਕਹਿੰਦਾ ਸੀ ਕਿ ਕੈਪਟਨ ਨੇ ਅਨਸਾਰੀ ਨੂੰ, ਯੂਪੀ ਵਾਲੇ ਡੌਨ ਨੂੰ ਇੱਥੇ ਰੱਖਿਆ ਪੰਜਾਬ 'ਚ, ਉਹ ਸਾਰਾ ਖਰਚਾ ਅਸੀਂ ਵਸੂਲਾਂਗੇ ਕੈਪਟਨ ਤੋਂ ਜਿੰਨਾ ਉਹਦੇ ਖਰਚੇ ਤੇ ਉਹਦੇ ਵਕੀਲਾਂ ਦੇ ਉੱਤੇ ਇਹਨੇ ਖਰਚਿਆ। ਹੁਣ ਤੂੰ ਪੰਜ ਪੰਜ ਕਰੋੜ ਰੁਪਈਆ ਪੰਜਾਬ ਦੇ ਖਜ਼ਾਨੇ ਚੋਂ ਖਹਿਰੇ ਨੂੰ ਅੰਦਰ ਰੱਖਣ ਲਈ ਕੀਤਾ, ਉਹਦਾ ਜਵਾਬ ਕੌਣ ਦੇਊ? ਉਹ ਖਰਚਾ ਕੌਣ ਦੇਊਗਾ? ਤੂੰ ਮੇਰੇ ਵਰਗਿਆਂ ਦੇ ਚੱਕ ਕੇ ਉਹ ਹਰੀਕੇ ਪੱਤਨ ਤਰਨ ਤਾਰਨ ਚਿੱਟੇ ਦਾ ਪਰਚਾ ਦਿੱਤਾ ਸਰ ਮੇਰੀ ਆਵਾਜ਼ ਦੱਬਣ ਨੂੰ। ਮੈਂ ਇੱਕ ਤਰੀਕ ਨੂੰ ਸਵਾਲ ਪੁੱਛਣ ਜਾਂਦਾ ਲੁਧਿਆਣੇ, ਮੇਰੇ ਘਰ ਨੂੰ ਘੇਰਾ ਪਾ ਕੇ ਪੁਲਿਸ ਨਜ਼ਰਬੰਦ ਕਰ ਦਿੰਦੀ ਹੈ ਵੀ ਲੁਧਿਆਣੇ ਨਹੀਂ ਜਾਣ ਦੇਣਾ। ਕਿਉਂ ਬਈ? ਇਹਦਾ ਕਹਿੰਦੇ ਸਵਾਲ ਕਰਨ ਵਾਲਾ ਜਵਾਬ ਕਰਨਾ ਲੋਕਾਂ ਨੂੰ ਅਸੀਂ ਸਿਖਾਇਆ, ਲੀਡਰਾਂ ਦੇ ਅੱਗੇ ਬੋਲਣ ਲੋਕਾਂ ਨੂੰ ਅਸੀਂ ਲਾਇਆ। ਹੁਣ ਡਰਨਾ ਇੰਨਾ ਕਿਉਂ ਲੱਗ ਗਏ? ਭਾਨੇ ਵਰਗੇ ਤੋਂ ਡਰਨ ਲੱਗ ਗਏ, ਖਹਿਰੇ ਕਿਉਂ ਡਰਨ ਲੱਗ ਗਏ? ਮੇਰਾ ਕਹਿੰਦਾ ਕੀ ਡਰ ਆ? ਅਸੀਂ ਸਵਾਲ ਹੀ ਪੁੱਛਦੇ ਆ ਯਾਰ। ਪਰ ਇਹ ਇਹ ਜਿਹੜੀ ਨੀਤੀ ਤੇ ਚੱਲਿਆ ਹੋਇਆ ਨਾ ਭਗਵੰਤ ਭਾਂਸਿਆਂ, ਅੱਜ ਤੇਰਾ ਸਮਾਂ, ਤੰਤਰ ਪੁਲਿਸ ਸਭ ਤੇਰੀ ਹੈ। ਕੱਲ ਨੂੰ ਕਿਸੇ ਹੋਰ ਦਾ ਹੋਣਾ, ਇਹ ਪੁਲਿਸ ਇਹ ਤੰਤਰ ਉਹਨਾਂ ਦਾ ਹੋਣਾ, ਇਹ ਵਾਰੀ ਸਭ ਦੀ ਆਉਣੀ ਹੈ ਸੱਜਣਾ। ਇਹ ਗਲਤ ਗੱਲ ਨਾ ਕਰ। ਹੰਕਾਰ ਜਿਹੜਾ ਤੇਰੇ ਚੜਿਆ ਦਿਮਾਗ ਨੂੰ, ਹੰਕਾਰ ਚੰਗਾ ਨਹੀਂ ਹੁੰਦਾ। ਸਦਾ ਪਾਵਰਾਂ ਤਾਕਤਾਂ ਰਹੀਆਂ ਨਹੀਂ ਕਿਸੇ ਕੋਲ।
ਬਦਲਵੀਂ ਸਿਆਸਤ ਦੇਣ ਵਾਸਤੇ ਕਹਿੰਦੇ ਕਿ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨੀਆਂ ਵੀ ਜ਼ਰੂਰੀ ਹੈ ਤੇ ਪਾਰਲੀਮੈਂਟ ਦੀਆਂ ਵੀ। ਚੋਣ ਤਾਂ ਵੈਸੇ ਹੀ ਸਿਰ ਤੇ ਖੜੀ ਹੈ। ਤੁਹਾਨੂੰ ਕੀ ਲੱਗਦਾ, ਤੁਸੀਂ ਇਕੱਲੇ ਜ਼ਿਲ੍ਹੇ ਬਠਿੰਡੇ ਵਿੱਚ ਤਾਂ ਉੱਠ ਖੜੇ, ਹੋਰ ਕਿਹੜੇ ਤੁਹਾਨੂੰ ਲੱਗਦੇ ਆ ਕਿ ਪੰਜਾਬ ਦੇ ਇਹਨਾਂ ਲੀਡਰਾਂ ਨੂੰ ਮੇਰੇ ਨਾਲ ਚੱਲਣ ਤੇ ਵਿਸ਼ਵਾਸ ਕੀਤਾ ਜਾ ਸਕਦਾ?
ਮੈਂ ਤਾਂ ਕਿਹਾ ਬਹੁਤਿਆਂ ਨੂੰ ਵੀ ਆਓ ਇਕੱਠੇ ਹੋ ਕੇ ਮੰਚ ਬਣਾ ਕੇ, ਘੱਟੋ ਘੱਟ ਸਾਡੇ ਤੇਰਾਂ ਬੰਦੇ ਦਾ ਜਿਤਾ ਕੇ ਪੰਜਾਬ ਉੱਥੇ ਵਗ ਜੇ, ਸਾਡੀ ਗੱਲ ਤਾਂ ਉੱਠੇ ਯਾਰ। ਮੈਂ ਮੌੜ ਮੈਨੂੰ ਕਹਿੰਦੇ ਤੂੰ ਕੱਲਾ ਮੌੜਾ ਮੌੜਾ, ਜਦ ਮੈਂ ਮੌੜ ਤੋਂ ਖੜਿਆ ਹੋਇਆ ਸੀ ਵੀ ਤੂੰ ਕੱਲਾ ਹੀ ਕਰ ਦਿੰਦਾ ਵਿਧਾਨ ਸਭਾ। ਉਹ ਘੱਟੋ ਘੱਟ ਜਿਹੜੀ ਗੱਲ ਮੈਨੂੰ ਇਹਨਾਂ ਨੇ, ਮੈਂ ਇੱਕ ਤਰੀਕ ਨੂੰ ਲੁਧਿਆਣੇ ਜਾ ਕੇ ਪੁੱਛਦਾ ਸੀ, ਮੈਨੂੰ ਘਰੇ ਘੇਰ ਲਿਆ। ਜੇ ਮੈਂ ਵਿਧਾਨ ਸਭਾ ਭੇਜਿਆ ਹੁੰਦਾ ਸੀ, ਹੋਣਾ ਸੀਗਾ ਲੋਕਾਂ ਨੇ, ਤਾਂ ਮੈਂ ਉੱਥੇ ਸਵਾਲ ਕਰਦਾ ਜਾ ਕੇ। ਮੈਂ ਲੋਕ ਸਭਾ ਜਾਊਂਗਾ, ਘੱਟੋ ਘੱਟ ਪੰਜਾਬ ਦੀ ਗੱਲ ਤਾਂ ਕਰੂੰਗਾ ਯਾਰ। ਸਾਡੇ ਕੋਲ ਤੇਰਾਂ ਐਮਪੀ ਲੋਕ ਸਭਾ, ਸੱਤ ਸਾਡੇ ਕੋਲ ਰਾਜ ਸਭਾ, ਵੀਹ ਬੰਦਿਆਂ ਦੇ ਵਿੱਚੋਂ ਇੱਕ ਅੱਧੇ ਬੰਦੇ ਨੂੰ ਛੱਡ ਕਿਸੇ ਨੇ ਗੱਲ ਕੀਤੀ ਜਾ ਕੇ ਲੋਕ ਸਭਾ ਰਾਜ ਸਭਾ ਵੀ ਹੜ੍ਹਾਂ ਨਾਲ ਪੰਜਾਬ ਮਰਿਆ? ਜੇ ਹੜ੍ਹਾਂ ਨਾਲ ਪੰਜਾਬ ਨੇ ਮਰਨਾ ਹੈ ਤੇ ਇਹ ਪਾਣੀ ਸਾਡਾ ਖੋਹ ਕੇ ਤੁਸੀਂ ਰਾਜਸਥਾਨ ਨੂੰ ਦੇਤਾ, ਦਿੱਲੀ ਨੂੰ ਦੇਤਾ। ਰਾਈਪੇਰੀਅਨ ਸਿਧਾਂਤ ਦੇ ਮੁਤਾਬਕ ਪਾਣੀ ਦੇ ਉੱਤੇ ਪੰਜਾਬ ਦਾ ਹੱਕ ਹੈ। ਇਹ ਆਵਾਜ਼ ਕਿਸੇ ਨੇ ਬੁਲੰਦ ਕੀਤੀ?
ਪਰ ਇੱਥੋਂ ਤੋਂ ਮੁੱਖ ਮੰਤਰੀ ਕਹਿ ਰਹੇ ਆ, ਪਿੱਛੇ ਜੇ ਮੀਟਿੰਗ ਹੋਈ ਸਾਂਝੀ, ਕਹਿੰਦੇ ਬੂੰਦ ਨਹੀਂ ਦੇਣੀ ਵਾਧੂ।
ਉਹ ਗੱਲਾਂ ਨੇ, ਇਹ ਤਾਂ ਕਹਿੰਦੇ ਕੁਰਬਾਨੀਆਂ ਦੇ ਦਾਂ, ਕੋਈ ਕਹਿੰਦਾ ਕੋਈ ਕਹਿੰਦਾ ਸਾਡੀ ਲਾਸ਼ ਦੇ ਉੱਤੋਂ ਦੀ, ਲਾਸ਼ਾਂ ਦੇ ਉੱਤੋਂ ਦੀ ਨਹਿਰਾਂ ਬਣਨਗੀਆਂ, ਹਨਾ। ਚੰਡੀਗੜ੍ਹ ਦੇ ਵਿੱਚ ਕੇਂਦਰ ਨੇ ਆਪਣੇ ਕਾਨੂੰਨ ਲਾਗੂ ਕਰਤੇ ਤਾਂ ਚੁੱਪ ਨੇ। ਚੰਡੀਗੜ੍ਹ ਦੇ ਵਿੱਚ ਹਰਿਆਣੇ ਨੇ ਵੱਖਰੀ ਵਿਧਾਨ ਸਭਾ ਦਸ ਕਿੱਲੇ ਜ਼ਮੀਨ ਖਰੀਦ ਲਈ, ਉਹਨੂੰ ਮਨਜ਼ੂਰੀ ਦੇਤੀ ਉੱਥੋਂ ਪ੍ਰਸ਼ਾਸਨ ਨੇ, ਉੱਥੇ ਚੁੱਪ ਨੇ। ਡੈਮਾਂ ਦੇ ਪ੍ਰਬੰਧ ਕੇਂਦਰ ਨੇ ਆਪਣੇ ਕੋਲੇ ਕਰ ਲਏ। ਸਾਡੀਆਂ ਨੌਕਰੀਆਂ ਪੰਜਾਬ ਦੀਆਂ ਉਹਨਾਂ ਦੇ ਪ੍ਰਾਈਵੇਟ ਹੋਣ ਚਾਹੇ ਸਰਕਾਰੀ ਹੋਣ, ਉਹ ਸਾਰੇ ਬਾਹਰਲੇ ਕਬਜ਼ ਹੋਈ ਜਾਂਦੇ ਨੇ। ਕੀ ਉੱਤਰਾਖੰਡ 'ਚ ਕਾਨੂੰਨ ਹੈਗਾ? ਕੀ ਹਿਮਾਚਲ 'ਚ ਹੈਗਾ? ਇਹੀ ਇਸ ਗੱਲਾਂ ਲੈ ਕੇ ਮੈਂ ਪਹਿਲਾਂ ਭਗਵੰਤ ਨੂੰ ਮਿਲਿਆ ਸੀ, ਇਹੀ ਗੱਲਾਂ ਲੈ ਕੇ ਕੈਪਟਨ ਨੂੰ ਮਿਲਿਆ ਸੀ, ਇਹੀ ਗੱਲਾਂ ਲੈ ਕੇ ਚੰਨੀ ਨੂੰ ਮਿਲਿਆ ਸੀ ਕਿ ਸਾਡੀਆਂ ਨੌਕਰੀਆਂ, ਸਾਡੀ ਜ਼ਮੀਨ ਕੋਈ ਬਾਹਰਲਾ ਬੰਦਾ ਨਾ ਖਰੀਦ ਸਕੇ, ਜਿਵੇਂ ਹੋਰਾਂ ਸੂਬਿਆਂ 'ਚ ਕਾਨੂੰਨ ਹੈ ਉਹ ਪੰਜਾਬ 'ਚ ਬਣਾਓ। ਉੱਥੇ ਕੌਣ ਬੋਲਦਾ? ਪੰਜਾਬ ਦੇ ਲੋਕ ਅਪੀਲ ਹੈ, ਘੱਟੋ ਘੱਟ ਉਹ ਬੰਦੇ ਤਾਂ ਭੇਜੋ ਯਾਰ ਜਿਹੜੇ ਬੰਦੇ ਸਾਡੀ ਗੱਲ ਰੱਖ ਸਕਣ ਉੱਥੇ ਜਾ ਕੇ।
ਸੁਖਪਾਲ ਖਹਿਰਾ ਤੇ ਨਵਜੋਤ ਸਿੰਘ ਸਿੱਧੂ ਦੀਆਂ ਤਕਰੀਰਾਂ 'ਚ, ਭਾਸ਼ਣਾਂ 'ਚ ਤੁਹਾਡੇ ਵਾਲੀਆਂ ਗੱਲਾਂ ਨਜ਼ਰ ਆਉਂਦੀਆਂ, ਉਹਨਾਂ ਨਾਲ ਗੱਲ ਬਣ ਸਕਦੀ ਹੈ ਜੇ ਅੱਗੇ ਤੁਰਨ ਦਾ ਮੌਕਾ?
ਮੈਂ ਤਾਂ ਕਿਹਾ ਖਹਿਰਾ ਸਾਹਿਬ ਨੂੰ, ਮੈਂ ਕਿਹਾ ਛੱਡ ਬਾਈ, ਤੈਨੂੰ ਫੜਾਇਆ ਹੀ ਰਾਜੇ ਵੜਿੰਗ ਵਰਗਿਆਂ ਨੇ ਅੰਦਰ ਖਾਤੇ ਸੈਟਿੰਗ ਕਰਕੇ। ਐਵੇਂ ਥੋੜਾ ਬੱਸਾਂ ਵਾਲੀਆਂ ਫਾਈਲਾਂ ਖੋਲਦਾ ਫਿਰਦਾ ਸੀ ਭਗਵੰਤ ਇਹਦੀਆਂ, ਕਿ ਇਹਨੇ ਬੱਸਾਂ ਦੇ ਬਾਡੀਆਂ 'ਚ ਘਟਾਲਾ ਕੀਤਾ। ਮੈਂ ਆਹ ਫਾਈਲਾਂ ਖੁੱਲ ਗਈਆਂ ਮੇਰੇ ਟੇਬਲ ਤੇ ਆ ਕੇ ਅੰਦਰ ਦਊ, ਕਿੱਥੇ ਕਿਹੜੀ ਫਾਈਲਾਂ ਬੰਦ ਹੋ ਗਈਆਂ? ਉਹ ਘਟਾਲਾ ਹੁਣ ਸਾਫ਼ ਹੋ ਗਿਆ, ਹੁਣ ਇਮਾਨਦਾਰ ਹੋ ਗਿਆ। ਇਹ ਕਹਿੰਦੇ ਸੀ ਕਾਂਗਰਸੀ ਚੋਰ ਹੈ, ਇਹਨੇ ਲੁੱਟ ਕੇ ਖਾਧਾ ਪੰਜਾਬ, ਆਹ ਘਟਾਲੇ ਕੀਤੇ, ਆਹ ਘਪਲੇ ਕੀਤੇ ਇਹਨਾਂ ਨੇ, ਮੰਤਰੀਆਂ ਨੇ, ਮੁੱਖ ਮੰਤਰੀਆਂ ਨੇ। ਹੁਣ ਉਹਨਾਂ ਨਾਲ ਗੱਠਜੋੜ ਹੋ ਗਿਆ, ਹੁਣ ਸਾਧ ਹੋ ਗਏ। ਹੁਣ ਕੀ ਇਹ ਸਵਾਲ ਪੰਜਾਬ ਦੇ ਲੋਕ ਪੁੱਛਣਗੇ ਪਿੰਡਾਂ 'ਚ ਘੇਰ ਕੇ ਵੀ ਦੱਸੋ ਵੀ ਤੂੰ ਪੰਜਾਬ ਦਾ ਪੈਸਾ ਮੀਂਹ ਵਾਂਗੂ ਬਹਾ ਰਹੇ ਹੋ ਤੁਸੀਂ। ਇੱਥੇ ਮੈਂ ਬੋਲਿਆ ਵੀ, ਲੋਕਾਂ ਨੂੰ ਪੁੱਛਦਾ ਵੀ ਹੁੰਦਾ ਵੀ ਇੱਥੇ ਮੌੜੀ ਆਇਆ ਸੀ ਭਗਵੰਤ, ਪਚਵੰਜਾ ਕਰੋੜ ਚ ਪਈ ਸੀ ਰੈਲੀ, ਅੱਠ ਅੱਠ ਕਰੋੜ ਦੇ ਟੈਂਟ ਲਾਏ ਐ ਬੁਲਟ ਪ੍ਰੂਫ, ਡੇਢ ਡੇਢ ਕਰੋੜ ਦੇ ਸਾਊਂਡ ਸਿਸਟਮ ਨੇ, ਬੱਸਾਂ ਸਰਕਾਰੀ, ਤੇਲ ਖਜ਼ਾਨੇ ਚੋਂ, ਨਰੇਗਾ ਵਾਲੇ ਵਿਚਾਰੇ ਮਜ਼ਦੂਰਾਂ ਨੂੰ ਲੈ ਗਏ ਵੀ ਆਜੋ ਤੁਹਾਨੂੰ ਉੱਥੇ ਮੁੱਖ ਮੰਤਰੀ ਨੂੰ ਮਿਲਾ ਕੇ ਲਿਆਉਣਾ, ਤੁਹਾਡਾ ਕੰਮ ਕਰਾ ਕੇ ਲਿਆਵਾਂਗੇ, ਦਿਹਾੜੀ ਪਿੰਡ ਚ ਪਾਤੀ। ਕੀ ਚੱਲ ਰਿਹਾ? ਭਗਵੰਤ ਕਦੇ ਕਹਿੰਦਾ ਸੀ ਨਾ ਬਾਦਲਾਂ ਦੀ ਬੱਸਾਂ ਦੇ ਫੋਟੋ, ਬਾਦਲਾਂ ਦੀ ਪਤੀਲਿਆਂ ਦੇ ਫੋਟੋ, ਅੱਜ ਤੇਰੀਆਂ ਝੋਲਿਆਂ ਤੇ, ਲਿਫਾਫਿਆਂ ਤੇ, ਕੁੱਲ ਥਾਂ ਤੇ ਕਈ ਕਰੋੜਾਂ ਰੁਪਈਆ ਪੰਜਾਬ ਦਾ ਤੂੰ ਬੋਰਡਾਂ ਤੇ, ਮਸ਼ਹੂਰੀਆਂ ਤੇ, ਅਖਬਾਰਾਂ ਤੇ, ਚੈਨਲਾਂ ਨੂੰ ਖਰੀਦ ਕੇ ਕਰ ਰਿਹਾ।
ਪਰ ਕਈ ਲੋਕ ਤਾਂ ਪਿੰਡਾਂ ਵਿੱਚ ਅਸੀਂ ਜਦੋਂ ਗੱਲਬਾਤ ਕੀਤੀ, ਉਹ ਇਹ ਕਹਿ ਦਿੰਦੇ ਆ ਕਿ ਘੱਟੋ ਘੱਟ ਪੁਰਾਣਿਆਂ ਨਾਲ ਤਾਂ ਚੰਗਾ, ਆਪਦੀ ਤਾਂ ਜਾਇਦਾਦ ਨਹੀਂ ਨਾ ਬਣਾਉਂਦਾ।
ਦੱਸ ਤਾਂ ਦਿਓ ਯਾਰ ਕਿਹੜੇ ਪਾਸਿਓਂ ਚੰਗਾ?
ਰਾਘਵ ਚੱਡੇ ਵਰਗਿਆਂ ਦਾ ਵਿਆਹ ਹੁੰਦਾ, ਦਸ ਲੱਖ ਰੁਪਈਆ ਇੱਕ ਕਮਰੇ ਦਾ ਕਿਰਾਇਆ ਪੈਂਦਾ, ਕਈ ਅਰਬਾਂ ਰੁਪਈਆ ਪੰਜਾਬ ਦੇ ਖਜ਼ਾਨੇ ਚੋਂ ਲੱਗਦਾ। ਕੇਜਰੀਵਾਲ ਹਿਮਾਚਲ ਜਾਂਦਾ, ਕੇਜਰੀਵਾਲ ਗੁਜਰਾਤ ਜਾਂਦਾ, ਕੇਜਰੀਵਾਲ ਆਂਧਰਾ ਤਾਮਿਲਨਾਡੂ ਜਾਂਦਾ। ਸਾਰਾ ਤੇਲ ਜਹਾਜ਼ ਦਾ ਪੰਜਾਬ ਦੇ ਖਜ਼ਾਨੇ 'ਚੋਂ ਪਾਇਆ ਜਾਂਦਾ, ਜਹਾਜ਼ ਪੰਜਾਬ ਦੇ ਖਜ਼ਾਨੇ 'ਚੋਂ ਖਰੀਦਿਆ ਜਾਂਦਾ। ਇਹ ਕਿਹੜੀਆਂ ਚੰਗੀਆਂ ਗੱਲਾਂ ਨੇ? ਬਾਹਠ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਕਰਜ਼ਾ ਚੱਕ ਲਿਆ ਸਿਰ ਤੇ ਤੁਸੀਂ ਚਾੜਤਾ ਅਠਾਰਾਂ ਵੀਹ ਮਹੀਨਿਆਂ ਦੇ ਵਿੱਚ, ਇਹ ਸਿਰ ਤੇ ਕਿਹਦੇ ਪੈਣਾ? ਇਹ ਕਿਹੜੀ ਚੰਗੀ ਗੱਲ ਆ? ਕੋਈ ਤਾਂ ਗੱਲ ਦੱਸ ਦਿਓ। ਤੁਸੀਂ ਪੰਜਾਬ ਦੇ ਮੁੰਡਿਆਂ ਤੇ ਐਨ ਐਸ ਏ ਯੂਏਪੀਏ ਦੇ ਅੰਦਰ ਸਿੱਟ ਰਹੇ ਹੋ, ਕਿਹੜੀ ਚੰਗੀ ਗੱਲ ਕਰ ਰਹੇ ਹੋ?
ਜੀ
ਕੋਈ ਤਾਂ ਹੋਵੇ ਨਾ ਵੀ ਭਾਈ ਆਹ ਗੱਲ ਅਸੀਂ ਚੰਗੀ ਕਰ ਰਹੇ ਹਾਂ। ਮੈਂ ਪੰਜਾਬ ਦੇ ਲੋਕਾਂ ਦੇ, ਮੈਂ ਹੁਣ ਜਾ ਰਿਹਾ ਪਿੰਡਾਂ 'ਚ, ਮੈਂ ਸਾਰੀਆਂ ਧਿਰਾਂ ਬਾਰੇ ਇੱਕ ਸਵਾਲ ਪੁੱਛਦਾ ਵੀ ਲੋਕ ਕਹਿੰਦੇ ਬਾਦਲ ਚੰਗੇ ਆ।
ਜੀ
ਮੈਂ ਬਾਦਲ ਕਿਹੜੀ ਗੱਲੋਂ ਚੰਗੇ ਆ?
ਹੂੰ
ਭੁੱਲ ਗਏ ਸਾਰਾ ਕੁਛ ਹੀ।
ਹੂੰ
ਕੀ ਹੋਇਆ ਜਥੇਦਾਰ ਗੁਰਦੇਵ ਸਿੰਘ ਕੌਂਕੇ ਨਾਲ? ਕੀ ਹੋਇਆ ਜ਼ਹਰ ਆਲਮ ਨੇ ਕੀ ਕੀਤਾ ਆਲਮ ਸੈਨਾ ਬਣਾ ਕੇ? ਕੀ ਕੀਤਾ ਸੈਣੀ ਨੇ ਜਿਹਨੂੰ ਡੀਜੀਪੀ ਲਾਇਆ?
ਹੂੰ ਹੂੰ
ਭੁੱਲ ਗਏ, ਭੁੱਲ ਗਏ ਕਾਂਗਰਸ ਦੀਆਂ ਵਧੀਕੀਆਂ, ਤਖਤ ਢਾਹ ਤੇ ਅੱਗਾਂ ਲਾਈਆਂ, ਟਾਇਰ ਪਾਪਾ ਫੂਕਿਆ, ਜਵਾਬ ਤੱਕ ਮਰਵਾਤੇ ਝੂਠੇ ਮੁਕਾਬਲੇ 'ਚ, ਭੁੱਲ ਗਏ?
ਹੂੰ ਹੂੰ
ਹੁਣ ਉਹ ਜਿਹੇ ਨੂੰ ਭੁੱਲ ਜਾਓਗੇ?
ਹੂੰ
ਇਹ ਇਹਦਾ ਹੁਣ ਭਗਵੰਤ ਕੋਲੇ ਕੀ ਆ? ਚਾਰ ਗੱਲਾਂ ਸੁਖਬੀਰ ਬਾਰੇ ਕਹਿਤੀਆਂ, ਚਾਰ ਮਜੀਠੀਏ ਬਾਰੇ ਬੋਲਤੀਆਂ, ਚਾਰ ਉਹਨੇ ਚੰਨੀ ਨੂੰ ਕਹਿਤੀਆਂ, ਚਾਰ ਕੈਪਟਨ ਨੂੰ ਸੁਣਾਤੀਆਂ, ਚਾਰ ਕਿਸੇ ਬੀਜੇਪੀ ਨੂੰ ਸੁਣਾਤੀਆਂ, ਇੱਕ ਦਾ ਚੁਟਕਲਾ ਛੱਡ ਗਿਆ, ਇੱਕ ਦੀ ਕਹਾਣੀ ਛੱਡ ਗਿਆ, ਲੋਕ ਖੁਸ਼ ਹੋ ਜਾਂਦੇ ਆ ਵੀ ਇਹਦਾ ਸਿਰਾ ਲਾਤਾ, ਇਹਨੇ ਸਿਰਾ ਲਾਤਾ।
ਹੂੰ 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 ਜੀ
ਉਹ ਭਲਿਓ ਮਾਨਸੋ, ਪੰਜਾਬ ਤਬਾਹ ਹੋ ਰਿਹਾ, ਬਰਬਾਦ ਹੋ ਰਿਹਾ ਪੰਜਾਬ।
ਹੂੰ ਹੂੰ
ਕਿਸੇ ਪੱਖ ਤੋਂ ਦੇਖ ਲਓ, ਮੈਂ ਕਹਿੰਦਾ ਕੋਈ ਪੱਖ ਤੁਸੀਂ ਦੇ। ਇਹ ਕਹਿੰਦੇ ਬਈ ਚਿੱਟਾ ਨਹੀਂ ਬੰਦ ਹੁੰਦਾ।
ਹੂੰ
ਇਹਨਾਂ ਦੇ ਬੰਦੇ ਨਾ, ਮੈਨੂੰ ਇੱਕ ਪਿੰਡ ਬੰਦਾ ਮਿਲਿਆ, ਕਹਿੰਦਾ ਭਗਵੰਤ ਕੋਲ ਕਿਹੜਾ ਜਾਦੂ ਦੀ ਛੜੀ ਐ ਵੀ ਭਗਵੰਤ ਦੋ ਦਿਨਾਂ 'ਚ ਬੰਦ ਕਰ ਦੇ।
ਹੂੰ ਹੂੰ ਜੀ
ਮੈਂ ਕਿਹਾ ਕਰੋਨਾ ਆਇਆ ਸੀ, ਤਿੰਨ ਕਰੋੜ ਬੰਦਾ ਘਰਾਂ 'ਚ ਬੰਦ ਕਰਤਾ ਸੀ ਸਰਕਾਰ ਨੇ, ਚਿੜੀ ਨਹੀਂ ਸੀ ਫਰਕਦੀ ਸੜਕਾਂ ਤੇ।
ਜੀ ਹੂੰ ਕੀਤਾ ਸੀ।
ਸੱਥਾਂ 'ਚ ਬੈਠੇ ਬਾਪੂ ਅੱਸੀ ਅੱਸੀ ਸਾਲ ਦੇ ਗੋਡੇ ਦੁਖਦੇ ਸੀ, ਹੂਟਰ ਵੱਜਦਾ ਸੀ ਫਿਰਨੀ ਦੇ ਪੁਲਿਸ ਦਾ ਤੇ ਸੌ ਤੇ ਹੋ ਜਾਂਦੇ ਸੀ।
ਹੂੰ ਹੂੰ
ਜੇ ਤਿੰਨ ਕਰੋੜ ਬੰਦਾ ਇਹ ਘਰਾਂ 'ਚ ਬੰਦ ਕਰ ਕੈਦ ਕਰ ਸਕਦੇ ਆ, ਚਿੜੀ ਨਹੀਂ ਫਰਕਣ ਦੇ ਸਕਦੇ, ਤਾਂ ਚਿੱਟੇ ਵੇਚਣ ਵਾਲੇ ਕਿੰਨੇ ਕੁ ਹੋਣੇ ਆ?
ਹੂੰ
ਪਰ ਰੋਕਣਾ ਨਹੀਂ, ਕਿਉਂਕਿ ਤੁਹਾਡੀ ਨਸਲਕੁਸ਼ੀ ਕਰਨੀ ਆ, ਗੱਲ ਉੱਥੇ ਆ ਜਾਂਦੀ ਹੈ। ਜੇ ਇਹਨਾਂ ਨੂੰ ਇਹ ਪਤਾ ਲੱਗ ਜਾਂਦਾ ਵੀ ਫਲਾਨਾ ਬੰਦਾ ਅੰਮ੍ਰਿਤਪਾਲ ਦੇ ਇਕੱਠ 'ਚ ਗਿਆ, ਫਲਾਨੇ ਬੰਦੇ ਨੇ ਟਿੱਪਣੀ ਕੀਤੀ, ਫਲਾਨੇ ਦੀ ਵੀਡੀਓ ਸਾਂਝੀ ਕੀਤੀ, ਉਹਦੇ ਵੀ ਪਰਚਾ ਪਾ ਕੇ ਅੰਦਰ ਦੇਤਾ।
ਹੂੰ ਜੀ ਹੂੰ
ਇੰਨੀ ਬਰੀਕੀ ਨਾਲ ਤੁਹਾਨੂੰ ਪਤਾ ਲੱਗਦਾ ਵੀ ਫਲਾਨਾ ਬੰਦਾ ਫਲਾਣੇ ਨਾਲ ਜੁੜਿਆ, ਫਲਾਣੇ ਨਾਲ ਟਿੱਪਣੀ ਕਮੈਂਟ ਜੋ ਕਰ ਰਿਹਾ।
ਹੂੰ
ਤੇ ਤੁਹਾਨੂੰ ਚਿੱਟਾ, ਮੈਂ ਜਗੇ ਪਿੰਡ ਗਿਆ, ਉਹ ਕਹਿੰਦੇ ਬਾਈ ਸਾਡੇ ਪਿੰਡ ਬੀਬਾ ਬਲਜਿੰਦਰ ਕੌਰ ਦਾ ਪਿੰਡ ਹੈ ਜਿਹੜੀ ਐਮਐਲਏ ਇੱਥੋਂ, ਉਹ ਕਹਿੰਦੇ ਸਾਡੇ ਪਿੰਡ ਬਾਈ ਸ਼ਰੇਆਮ ਦਾਣਾ ਮੰਡੀ 'ਚ ਵਿਕਦਾ, ਉਹ ਵਿਕਣ ਵਾਲੇ ਦਿਖਦੇ ਨਹੀਂ।
ਹਾਂਜੀ ਹੂੰ
ਜਾਣੀ ਇਹ ਇਹ ਸਮਝਣਾ ਵਰਤਾਰਾ ਹੈ ਕੀ ਆ ਵੀ ਤੁਹਾਨੂੰ ਮਾਰਨਾ ਕਿਸੇ ਵੀ ਤਰੀਕੇ ਨਾਲ ਤੁਸੀਂ ਰੜਕਦੇ ਹੋ।
ਜੀ ਹੂੰ
ਅਗਲਿਆਂ ਨੇ ਤੁਹਾਡਾ ਇਤਿਹਾਸ ਪੜ੍ਹਿਆ ਵੀ ਕੱਲੇ ਕੱਲੇ ਸਵਾ ਸਵਾ ਲੱਖ ਨਾਲ ਭਿੜਨ ਵਾਲੇ ਆ, ਇਹ ਨਸਲਕੁਸ਼ੀ ਕਿਵੇਂ ਕਰਨੀ ਆ।
ਹੂੰ ਹੂੰ
ਹੁਣ ਜੀਭ ਤੇ ਰੱਖਣ ਵਾਲੀ ਗੋਲੀ ਦੇਤੀ, ਉਹ ਜੀਵਤ ਰੱਖਣ ਵਾਲੀ ਗੋਲੀ ਜਿਹੜਾ ਬੰਦਾ ਖਾ ਗਿਆ ਸਾਲ ਭਰ, ਉਹ ਜਵਾਕ ਜੰਮੂ ਖਤਮ, ਆਪੀ ਨਸਲਾਂ ਪੈਦਾ ਹੋਣੋਂ ਹਟ ਜਾਣੀਆਂ ਨੇ।
ਜੀ ਹੂੰ
ਗਾਹਾਂ ਟੈਟੂ ਬੇਬੀ ਸੈਂਟਰ ਖੋਲ੍ਹਤੇ, ਉੱਥੇ ਬੱਚਾ ਸਪਰਮ ਬਾਹਰਲੇ ਸੂਬਿਆਂ ਤੋਂ ਲਿਆ ਕੇ ਸਾਡੀਆਂ ਜਨਾਨੀਆਂ ਦੇ ਗਰਭ 'ਚ ਭਰਨ ਲੱਗ ਗਏ।
ਹੂੰ ਹੂੰ ਹੂੰ
ਇਹ ਕਿਸ ਤਰੀਕੇ ਨਾਲ ਤੁਹਾਨੂੰ ਖਤਮ ਕੀਤਾ ਜਾ ਰਿਹਾ, ਵਰਤਾਰੇ ਦੇਖੋ ਨਾ ਕੀ ਨੇ, ਸਾਡੇ ਸਮਝ ਹੀ ਨਹੀਂ ਪੈਂਦੀ। ਇਸ ਕਰਕੇ ਚਿੱਟਾ ਨਸ਼ਾ ਨਹੀਂ ਰੁਕਣਾ ਵੀਰ ਮੇਰਿਆ।
ਹੂੰ
ਇੱਥੇ ਇੰਨੀਆਂ ਕੰਪਨੀਆਂ ਮੰਗਾ ਕੇ, ਕਰਫਿਊ ਲਾ ਕੇ, ਨੈੱਟ ਬੰਦ ਕਰਕੇ ਲੋਕਾਂ ਨੂੰ ਤਾੜ ਸਕਦੇ ਆ, ਤਾਂ ਚਿੱਟਾ ਕੀ ਚੀਜ਼ ਆ?
ਹੂੰ ਹੂੰ
ਪਰ ਨਹੀਂ ਰੋਕਣਾ, ਕਿਉਂਕਿ ਇਹਨਾਂ ਦੀ ਇਹ ਸੋਚੀ ਸਮਝੀ ਸਾਜ਼ਿਸ਼ ਆ, ਚਾਲ ਆ।
ਜੀ, ਬਹੁਤ ਸ਼ੁਕਰੀਆ ਜੀ। ਇਹ ਸਨ ਸਾਡੇ ਨਾਲ lakha sidhana, ਜਿਹੜੇ ਪਿੰਡ-ਪਿੰਡ ਜਾ ਰਹੇ ਨੇ, ਮੁਹੱਲਿਆਂ ਗਲੀਆਂ 'ਚ ਜਾ ਰਹੇ ਆ। ਉਹਨਾਂ ਦੀ ਰਾਜਨੀਤੀ ਕੀ ਹੈ, ਸਿਆਸਤ ਕੀ ਹੈ ਤੇ ਨਾਲ ਪੰਜਾਬ ਦੇ ਮੁੱਦਿਆਂ ਦੇ ਉੱਤੇ ਗੱਲਬਾਤ ਖੁੱਲ੍ਹ ਕੇ ਕਰਨ ਦਾ ਜਿਹੜਾ ਮਾਦਾ ਉਹ ਕਿਸ ਵਿੱਚ ਕਿੰਨਾ, ਇਸ ਦੇ ਬਾਰੇ ਤੁਸੀਂ ਆਪਣਾ ਵਿਚਾਰ ਨਿੱਜੀ ਤੌਰ ਦੇ ਉੱਤੇ ਕੀ ਰੱਖਦੇ ਹੋ, ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ ਵਿੱਚ ਨਹੀਂ, ਆਪਣਾ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Bathinda.